ਕਿੱਲੇ ਆ ਜੀ।
ਤੇ
19 ਕਿੱਲੇ ਉਧਰ ਨੇ ਜੀ ਕਣਕ ਦੇ, 7 ਕਿੱਲੇ ਇਸ ਪਾਸੇ ਨੇ ਜੀ।
ਇੱਧਰ ਉੱਪਰ?
ਇੱਧਰ ਉੱਤੇ ਕਣਕ ਨਹੀਂ ਹੈ ਜੀ।
ਅੱਛਾ, ਇੱਧਰ ਆ ਬਾਗ ਹੈ ਤੇ ਬਾਕੀ ਤਾਂ ਪਹਾੜ ਹੈ।
ਪਹਾੜ ਦੇ ਉੱਤੇ ਜਿਹੜੀ ਖੈਰ ਹੈ ਜੀ ਆਹ।
ਖੈਰ ਕਿੰਨੇ ਕਿੱਲਿਆਂ ਚ?
ਸਾਰੀ ਪਹਾੜ ਤੇ ਖੈਰ ਹੈ ਜੀ, ਇਹ ਤਕਰੀਬਨ ਹੋਣੀ ਹੈ ਜੀ 40-42 ਏਕੜ ਦੇ ਵਿੱਚ।
ਇੱਥੇ ਖੜੇ ਜੀ ਅਸੀਂ ਹੁਣ।
ਹਾਂ।
ਆਹ ਬਾਗ ਆ।
ਆਹ ਜ਼ਮੀਨ ਸਾਰੀ ਆਪਣੀ?
ਆਹ ਆਪਣੀ ਜੀ, ਆਹ ਪਹਾੜ ਹੈ।
ਠੀਕ ਹੈ।
ਆਹ ਪਿੱਛੇ ਦਾ ਜਿਹੜੀ ਹਰੀਪੁਰ ਵਾਲੀ ਰੋਡ ਹੈ ਜੀ।
ਜਿਹੜੀ ਆਪਾਂ ਹੁਣ 85 ਏਕੜ ਦਾ ਲੈਣਾ ਦਖਲ, ਜਿਹੜੀ ਬਾਕੀ ਬਾਈ ਦੀ 28 ਕਿੱਲੇ ਆ, 100 ਕਿੰਨੇ ਕਿੱਲੇ ਦੱਸਿਆ ਤੁਹਾਂ?
113।
113, 28 ਬਾਕੀ ਬਚੀ ਉਹ।
ਬਾਕੀ ਰਸਤੇ ਆ ਗਏ ਜੀ।
ਅੱਛਾ।
113 ਤਾਂ ਰੈਵਨਿਊ ਲੈਂਡ।
ਉਹ ਸਾਰੇ ਪਿੰਡ ਦੇ ਰਸਤੇ ਆ ਗਏ?
ਹਾਂਜੀ, ਹਾਂਜੀ, ਰਸਤੇ।
ਠੀਕ ਹੈ, ਠੀਕ, ਠੀਕ। ਹੁਣ ਇਹਦੇ ਚੋਂ ਕੋਈ ਕਿਸੇ ਦਾ ਕਬਜ਼ਾ ਨਹੀਂ ਰਹਿ ਜਾਣਾ, ਅੱਜ ਆਪਾਂ ਇਹਦਾ ਸਾਰੀ ਦਾ ਦਖਲ ਲੈ ਲਿਆ।
ਸਰ, ਇਹ ਹੈ ਜੀ 19 ਏਕੜ ਪਿੰਡ ਵਾਲੇ ਪਾਸੇ ਹੈ ਜੀ।
ਇਹ ਨੰਬਰ ਹੈ।
ਇਹ ਆਪਣੇ ਕੋਲ ਹੀ ਆ?
ਇਹ ਸਰ, ਇਹਦੇ ਚ ਕਣਕ ਬੀਜੀ ਹੋਈ ਹੈ।
ਕਣਕ ਬੀਜੀ ਹੋਈ।
ਨਹੀਂ, ਨਹੀਂ, ਇਹ ਆਪਾਂ ਦੇਣੇ ਠੇਕੇ ਤੇ ਕਿ ਅੱਜ ਹੀ ਦਖਲ ਲੈਣਾ?
ਅੱਜ ਦਖਲ ਲੈਣਾ ਜੀ।
ਅੱਛਾ, ਉਹਨਾਂ 19 ਏਕੜਾਂ ਦਾ ਵੀ ਅੱਜ ਹੀ ਲੈਣਾ।
ਹਾਂਜੀ, ਹਾਂਜੀ।
85 ਚੋਂ 19 ਉੱਥੇ, ਬਾਕੀ ਇੱਥੇ।
ਬਾਕੀ ਇੱਥੇ ਹੈ ਜੀ।
ਠੀਕ ਹੈ।
ਇਹ ਤਾਂ ਪਲੇਨ ਆ ਜੀ, ਬਿਲਕੁਲ ਲੈਂਡ ਹੈ, ਪਿੰਡ ਦੇ ਨਾਲ ਲੱਗਦੀ ਹੈ ਜੀ।
ਖਾਲੀ ਰੱਖਣਾ, ਜਿਨ੍ਹਾਂ ਬੰਦਿਆਂ ਕੋਲ ਹੈਗੀ ਆ, ਉਹਨਾਂ ਨੂੰ ਨਹੀਂ ਦੇਣੀ।
ਬਿਲਕੁਲ ਠੀਕ ਹੈ ਜੀ।
ਨਵੇਂ ਬੰਦੇ ਹੀ ਆਉਣ ਜਿਹੜੇ ਆਉਂਦੇ ਚਕੌਤੇ ਵਾਲੇ।
ਠੀਕ ਹੈ ਜੀ।
ਹਾਂਜੀ, ਇਹ ਖਿਆਲ ਰੱਖਣਾ। ਠੀਕ ਹੈ ਜੀ।
ਸਰਚਾਨਾ ਲਾ ਲਓ ਫਿਰ ਆਪਾਂ ਪੀਸੀ ਸਰ ਦੀ ਉੱਥੇ ਆ, ਜਿੱਥੇ ਪੱਧਰੀ ਜ਼ਮੀਨ, ਉੱਥੇ ਟਰੈਕਟਰ ਉੱਥੇ ਕਰਾਂਗੇ, ਇੱਥੇ ਚ
ਇੱਥੇ ਘੁਮਾ ਦਈਏ ਜੀ, ਮਾੜਾ ਟਰੈਕਟਰ ਘੁਮਾ ਦਈਏ।
ਕਬਜ਼ਾ ਛੁਡਾਇਆ ਜਾ ਰਿਹਾ, ਕਿੱਦਾਂ ਦੇਖਦੇ ਪਏ ਆ, ਕਿੰਨਾ ਏਰੀਆ ਜਿਹੜਾ ਛੁਡਾਇਆ ਗਿਆ ਸਰਕਾਰ ਦੇ?
ਕੀ ਸਟੇਟਸ ਕੀ ਸੀਗਾ ਜੀ ਇਸ ਜ਼ਮੀਨ ਦਾ?
ਇਹ ਜਿਹੜੀ ਜ਼ਮੀਨ ਆ, ਇਹ ਦੱਸਦੇ ਆ ਵੀ ਕੋਈ ਇੰਦਰਜੀਤ ਸਿੰਘ ਆ, ਜਿਹੜਾ ਇੰਡਸਟਰੀਅਲ ਆ ਦਿੱਲੀ ਬੰਬੇ 'ਚ, ਜਿਹਦੀ ਪ੍ਰਾਪਰਟੀ ਆ, ਤੇ ਇੱਥੇ ਉਹਦੀ ਆਪਦੀ ਵੀ ਜ਼ਮੀਨ 100 ਏਕੜ ਦੇ ਕਰੀਬ ਆਪਦੀ ਜ਼ਮੀਨ ਆ। ਤੇ ਇਹ ਸਾਡੀ ਅੱਜ ਜਿਹੜੀ ਜ਼ਮੀਨ ਦਾ ਅਸੀਂ ਦਖਲ ਲਿਆ, 85 ਏਕੜ ਦੇ ਕਰੀਬ ਜ਼ਮੀਨ ਆ ਤੇ ਪੂਰੀ ਉਪਜਾਊ ਕੀਮਤੀ ਆ। ਤੁਸੀਂ ਕੈਮਰਾ ਮਾਰ ਕੇ ਵੇਖ ਸਕਦੇ ਜੇ, ਇਹਦੇ 'ਚ ਅਮਰੂਦ ਦਾ ਬਾਗ ਲੱਗਾ ਆ। ਖੈਰ ਦੀ ਖੇਤੀ ਹੁੰਦੀ ਆ, ਉੱਤੇ ਪਹਾੜ ਆ ਸਾਡਾ ਤੇ ਇਹਦੇ ਉੱਤੇ ਖੈਰ ਦੇ ਦਰਖਤ ਆ, ਜਿਹਦੇ ਤੋਂ ਕਰੋੜਾਂ ਰੁਪਈਆ ਅਸੀਂ ਜਿਹੜੀ ਇਹਨੂੰ ਕੱਟ ਕੇ ਇਹਦੀ ਇਨਕਮ ਲੈ ਸਕਦੇ ਹਾਂ। ਤੇ ਫੇਰ ਇਹ ਜ਼ਮੀਨ ਦੇ ਵਿੱਚ ਅਸੀਂ ਭਾਵੇਂ ਖੇਤੀ ਕਰ ਲਈਏ ਕਣਕ ਝੋਨੇ ਦੀ, ਜਾਂ ਫੇਰ ਖੈਰ ਦੇ ਦਰਖਤ ਜਾਂ ਸਾਗਵਾਨ ਦੇ ਦਰਖਤ ਲਾ ਕੇ ਅਸੀਂ ਕਰੋੜਾਂ ਰੁਪਈਆ ਪੰਜਾਬ ਸਰਕਾਰ ਦੇ, ਪੰਜਾਬ ਦੇ ਲੋਕਾਂ ਦੇ ਜਿਹੜੇ ਵਿਕਾਸ ਕਰਾਉਣੇ ਉਹਨਾਂ ਵਾਸਤੇ ਇੱਥੋਂ ਕਮਾ ਸਕਦੇ ਹਾਂ। ਤੇ ਇਹ ਜਿਹੜਾ 85 ਏਕੜ ਜ਼ਮੀਨ ਆ, ਰੋਪੜ ਬਲਾਕ ਦਾ ਪਿੰਡ ਆ ਹਿਰਦੇਪੁਰ, ਤੇ ਉੱਥੋਂ ਦੀ ਹਰਨਾਮਪੁਰ ਪੰਚਾਇਤ ਹੈ ਸਾਡੀ। ਇਹ ਜ਼ਮੀਨ ਅੱਜ ਅਸੀਂ ਪਿੰਡ ਦੇ ਲੋਕਾਂ ਦੇ ਸਪੁਰਦ ਕਰਤੀ ਆ, ਪਿੰਡ ਦੀ ਪੰਚਾਇਤ ਦੇ ਸਪੁਰਦ ਕਰਤੀ ਆ, ਤੇ ਇਹਦੀ ਖੁੱਲ੍ਹੀ ਬੋਲੀ ਰੱਖੀ ਜਾਊਗੀ। ਤੇ ਨਾਲ ਹੀ ਮੈਂ ਸਾਰੇ ਅਫਸਰ ਸਾਹਿਬਾਨਾਂ ਨੂੰ ਇਹ ਨਸੀਹਤ ਵੀ ਕਰਤੀ ਆ, BDO ਨੂੰ, DDPO ਸਾਹਿਬ ਨੂੰ, ADC ਸਾਹਿਬ ਨੂੰ, ਸਾਡੇ ਜੁਆਇੰਟ ਡਾਇਰੈਕਟਰ ਨੇ, ਤੇ ਸਾਰੇ ਅਫਸਰਾਂ ਨੂੰ ਨਾਲ ਨਸੀਹਤ ਹੈ ਕਿ ਜਿਹੜੇ ਬੰਦਿਆਂ ਦਾ ਇਹਦੇ ਤੇ ਕਬਜ਼ਾ, ਉਹਨਾਂ ਬੰਦਿਆਂ ਨੂੰ ਬੋਲੀ 'ਚ ਵੀ ਨਹੀਂ ਸ਼ਾਮਲ ਹੋਣ ਦੇਣਾ। ਜਿਹੜੇ ਹੋਰ ਸਾਡੇ ਭਰਾ ਨੇ ਪਿੰਡ ਦੇ ਜਾਂ ਆਸੇ-ਪਾਸੇ ਦੇ, ਆ ਕੇ ਇੱਥੇ ਬੋਲੀ ਦੇਣ ਤੇ ਬੋਲੀ ਤੇ ਚਕੌਤੇ ਤੇ ਜ਼ਮੀਨ ਲੈਣ। ਇਹ ਜ਼ਮੀਨਾਂ ਨਾਲ ਮੈਂ ਇਹ ਵੀ ਦੱਸਦਾ ਆਪਦੇ ਭਰਾਵਾਂ ਨੂੰ, ਪਿੰਡਾਂ ਵਾਲਿਆਂ ਨੂੰ, ਕਿ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਜੇ ਕੋਈ ਭਾਵੇਂ ਜਿੱਡਾ ਮਰਜ਼ੀ ਤਗੜਾ ਬੰਦਾ ਆ ਜਾਂ ਕੋਈ ਪੋਲੀਟੀਸ਼ਨ ਆ, ਇੱਕ ਬੰਦੇ ਨੇ ਕਬਜ਼ਾ ਕੀਤਾ, ਆਪਾਂ ਨੂੰ ਸਾਰਿਆਂ ਨੂੰ ਏਕਤਾ ਕਰਨੀ ਚਾਹੀਦੀ ਹੈ। ਸਾਰਿਆਂ ਨੂੰ ਅੱਗੇ ਆ ਕੇ ਆਪਦੇ ਪਿੰਡ ਦੀਆਂ ਜ਼ਮੀਨਾਂ ਜਿਹੜੀਆਂ ਉਹ ਛਡਾ ਕੇ ਪੰਚਾਇਤ ਦੀ ਆਮਦਨ ਵਧਾਉਣੀ ਚਾਹੀਦੀ ਆ। ਜਿਵੇਂ ਹੁਣ 85 ਏਕੜ ਜ਼ਮੀਨ ਆ ਸਾਡੀ, ਬੜੀ ਉਪਜਾਊ ਜ਼ਮੀਨ ਆ ਇਹ।
ਤੇ 85 ਏਕੜ ਜੇ ਚੁਕੌਤੇ ਤੇ ਚੜ੍ਹਦੀ ਆ, ਹਿਰਦੇਪੁਰ ਜਿਹੜੀ ਪੰਚਾਇਤ ਆ, ਹਰਨਾਮਪੁਰ ਪੰਚਾਇਤ ਆ, ਇਹਨੂੰ ਤੇ ਲੋੜ ਹੀ ਨਹੀਂ ਕਿਸੇ ਸਰਕਾਰੀ ਫੰਡ ਦੀ। ਇਹਨਾਂ ਪੈਸਿਆਂ ਨਾਲ ਹੀ ਇਹਨਾਂ ਦੋਵਾਂ ਜਿਹੜੇ ਪਿੰਡ ਆ, ਇਹਦਾ ਵਿਕਾਸ ਹੋ ਸਕਦਾ ਆ। ਸੜਕਾਂ ਚੰਗੀਆਂ ਬਣ ਜਾਣਗੀਆਂ, ਚੰਗੇ ਸਕੂਲ ਦੀ ਬਿਲਡਿੰਗ ਬਣ ਜੂਗੀ, ਜੇ ਡਿਸਪੈਂਸਰੀ ਆ ਕੋਈ, ਡਿਸਪੈਂਸਰੀ ਦੀ ਬਿਲਡਿੰਗ ਚੰਗੀ ਬਣ ਜੂਗੀ। ਤੇ ਇਹ ਤੇ ਚਾਹੀਦਾ ਲੋਕਾਂ ਨੂੰ ਆਪ ਅੱਗੇ ਆ ਕੇ ਸਰਕਾਰ ਦਾ ਸਾਥ ਦੇਣਾ ਚਾਹੀਦਾ ਤਾਂ ਚੜ੍ਹੀਆਂ, ਘੱਟ ਤੋਂ ਘੱਟ 10-12 ਕਰੋੜ ਰੁਪਈਆ ਜਿਹੜੀ ਇਨਕਮ ਇਹ ਸਾਡੀ ਜਿਹੜੀ ਠੇਕੇ ਤੇ ਚੜ੍ਹੀ ਜ਼ਮੀਨ ਉਹਦੇ ਤੋਂ ਹੀ ਵਧ ਗਈ ਆ।
ਜਿਹੜੀਆਂ ਚੁਕੌਤੇ ਤੇ ਜ਼ਮੀਨਾਂ
ਤੇ ਕਈ ਇਹੋ ਜਿਹੀਆਂ ਕਮਰਸ਼ੀਅਲ ਜ਼ਮੀਨਾਂ ਜਿਹੜਾ 1-1 ਏਕੜ ਦਾ ਜਿਹੜਾ 5-5, 7-7 ਕਰੋੜ ਰੁਪਈਆ ਵੀ ਰੇਟ ਆ। ਆਹ ਹੁਣ ਅਸੀਂ ਡੇਰਾ ਬੱਸੀ ਜ਼ਮੀਨ ਜਿਹੜੀ ਛਡਾਈ ਸੀ ਪਿੱਛੇ ਜੇ, 100 ਏਕੜ ਦੇ ਕਰੀਬ ਸੀ ਉਹ ਵੀ ਜ਼ਮੀਨ, ਉਹ ਵੀ ਜ਼ਮੀਨ ਘੱਟ ਤੋਂ ਘੱਟ 5-7 ਕਰੋੜ ਨੂੰ ਕਿੱਲੇ ਵਾਲੀ ਸੀ। ਤੇ ਅੱਜ ਜਿਹੜੀ ਹੁਣ ਆਹ ਆਪਣੀ ਜ਼ਮੀਨ ਆ, ਇਹ ਵੀ ਘੱਟ ਤੋਂ ਘੱਟ 1 ਕਰੋੜ ਰੁਪਈਏ ਦਾ ਕਿੱਲਾ ਘੱਟ ਤੋਂ ਘੱਟ। ਲਾਗੇ ਤੁਸੀਂ ਵੇਖਿਆ ਹੀ ਆ ਕਿ ਚੰਡੀਗੜ੍ਹ ਸ਼ਹਿਰ ਆ ਤੇ ਇੱਥੇ ਵੱਡੇ ਵੱਡੇ ਫਾਰਮ ਹਾਊਸ ਆ, ਨਾਲ ਦੇ ਪਿੰਡ 'ਚ ਹੀ ਵੱਡੇ ਵੱਡੇ ਲੋਕਾਂ ਨੇ, ਅਫਸਰਾਂ ਨੇ, ਤਗੜੇ ਲੋਕਾਂ ਨੇ ਫਾਰਮ ਹਾਊਸ ਬਣਾਏ ਆ। ਤੇ ਇਹ ਵੀ ਜ਼ਮੀਨ ਜਿਹੜੀ ਆ ਘੱਟ ਤੋਂ ਘੱਟ 100 ਕਰੋੜ ਦੀ ਕੀਮਤ ਵਾਲੀ ਜ਼ਮੀਨ ਹੈ ਇਹ 85 ਏਕੜ, ਜਿਹਦਾ ਅੱਜ ਆਪਾਂ ਦਖਲ ਲਿਆ। ਇਸੇ ਤਰ੍ਹਾਂ ਵੱਡੀ ਗੱਲ ਤੇ ਇਹ ਆ ਵੀ ਜਿਹੜੀ ਸਰਕਾਰ ਦੀ, ਪੰਜਾਬ ਦੇ ਲੋਕਾਂ ਦੀ ਜਾਇਦਾਦ ਆ, ਉਹ ਅਸੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਸਰਕਾਰ ਨੂੰ ਵਾਪਸ ਦਵਾ ਰਹੇ ਆ। ਨਹੀਂ ਤੇ ਪਹਿਲੀਆਂ ਸਰਕਾਰਾਂ 'ਚ ਆਪਾਂ ਵੇਂਹਦੇ ਰਹੇ ਆ, ਜੇ ਕੋਈ ਮੁਹਿੰਮ ਚੱਲਣੀ ਤੇ ਮੁਹਿੰਮ ਦੇ ਵਿੱਚ ਜੇ ਕੋਈ 200-400, 500 ਕਿੱਲੇ ਦਾ ਕਿਤੇ ਦਖਲ ਲੈਣਾ 5 ਸਾਲਾਂ ਦੇ ਵਿੱਚ, ਤੇ ਉਹਦੇ ਨਾਲੋਂ ਡਬਲ ਆਪਦੇ ਸਾਥੀਆਂ ਨੂੰ, ਚਹੇਤਿਆਂ ਨੂੰ ਕਬਜ਼ੇ ਕਰਾ ਦੇਣੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਨਾ ਤੇ ਕੋਈ ਸਾਡਾ ਸੰਗੀ ਸਾਥੀ ਤੇ ਨਾ ਕੋਈ ਸਾਡਾ ਲੀਡਰ ਤੇ ਨਾ ਕੋਈ ਸਾਡਾ ਵਰਕਰ, ਕਿਸੇ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਕਿ ਜਿਹਦੇ ਨਾਲ ਕੋਈ ਉਂਗਲ ਉਠਾਵੇ ਕਿ ਆਮ ਆਦਮੀ ਪਾਰਟੀ ਦੇ ਕਿਸੇ ਵਰਕਰ ਨੇ ਪੰਚਾਇਤੀ ਜ਼ਮੀਨ ਤੇ, ਸ਼ਾਮਲਾਟ ਜ਼ਮੀਨ ਤੇ ਜਾਂ ਕਿਸੇ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ। ਤੇ ਆਉਣ ਵਾਲੇ ਸਮੇਂ 'ਚ ਜਿੰਨੀਆਂ ਵੀ ਸਾਡੀਆਂ ਜ਼ਮੀਨਾਂ ਨੇ, ਉਹ ਜਲਦ ਤੋਂ ਜਲਦ ਅਸੀਂ ਛੁਡਾ ਕੇ ਪੰਚਾਇਤ ਦੇ ਅਧੀਨ ਲੈ ਕੇ ਆਵਾਂਗੇ, ਤਾਂ ਜੋ ਸਾਡੀ ਪੰਜਾਬ ਸਰਕਾਰ ਦੀ ਇਨਕਮ ਵਧੇ, ਪਿੰਡਾਂ ਦੇ ਵਿੱਚ ਇਹਨਾਂ ਪੈਸਿਆਂ ਨਾਲ ਵਿਕਾਸ ਹੋ।